ਦੋਸਤੋ, ਅਗਰ ਕੋਈ ਸੋਚਦਾ ਹੈ ਕਿ ਮੇਰੇ ਨਾਲੋਂ ਉਹ ਜ਼ਿਆਦਾ ਬੰਦਾ ਇੰਟੈਲੀਜੈਂਟ ਹੈ ਜਾਂ ਉਸਦੇ ਬੱਚੇ ਮੇਰੇ ਨਾਲੋਂ ਜ਼ਿਆਦਾ ਇੰਟੈਲੀਜੈਂਟ ਹੈ ਜਾਂ ਉਹਦਾ ਪਰਿਵਾਰ ਜ਼ਿਆਦਾ ਇੰਟੈਲੀਜੈਂਟ ਹੈ, ਇਸ ਤਰ੍ਹਾਂ ਨਹੀਂ ਹੈ, ਕਿਉਂਕਿ ਪਰਮਾਤਮਾ ਨੇ ਹਰ ਇਨਸਾਨ ਨੂੰ ਜ਼ਿੰਦਗੀ ਦੇ ਵਿੱਚ ਰੋਟੀ ਕਮਾਉਣ ਵਾਸਤੇ ਕੋਈ ਨਾ ਕੋਈ ਖੂਬੀ ਜਿਹੜੀ ਹੈ ਹਰ ਇਨਸਾਨ ਵਿੱਚ ਹੁੰਦੀ ਹੈ। ਪ੍ਰੋਬਲਮ ਕਿੱਥੇ ਹੈ? ਉਹ ਪਹਿਚਾਨਣ 'ਚ ਪ੍ਰੋਬਲਮ ਹੈ। ਸੋ ਪਹਿਚਾਨਣਾ ਚਾਹੀਦਾ ਹੈ। ਇਹ ਹੋ ਨਹੀਂ ਸਕਦਾ ਕਿ ਕਿਸੇ ਇਨਸਾਨ ਵਿੱਚ ਜਿਹੜਾ ਹੈ ਕੋਈ ਖੂਬੀ ਨਾ ਹੋਵੇ, ਇਹ ਨਹੀਂ ਹੁੰਦਾ। ਇੱਕ ਸੌ ਵੀਹ ਪਰਸੈਂਟ ਜਿਹੜਾ ਹੈ ਕਿ ਉਹਦੇ ਵਿੱਚ ਖੂਬੀ ਹੁੰਦੀ ਹੈ ਕੋਈ ਨਾ ਕੋਈ। ਉਹਨੂੰ ਪਛਾਣਿਆ ਜਾਏ ਤੇ ਉਹਦੀ ਜਿਹੜੀ ਹੈ ਉਹਨੂੰ ਨਿਖਾਰਿਆ ਜਾਏ, ਨਰਚਰਿੰਗ ਕੀਤੀ ਜਾਏ, ਉਸੇ ਹਿਸਾਬ ਨਾਲ ਉਹਨੂੰ ਤਿਆਰ ਕੀਤਾ ਜਾਏ ਤਾਂ ਉਹ ਸਮਾਜ ਦੇ ਵਿੱਚ ਅੱਗੇ ਵਧ ਸਕਦਾ ਹੈ। ਤੇ ਸਮਾਜ ਦੇ ਵਿੱਚ ਵੀ, ਆਰਗੇਨਾਈਜੇਸ਼ਨ ਦੇ ਵਿੱਚ ਵੀ, ਘਰਾਂ ਵਿੱਚ ਵੀ, ਰਿਸ਼ਤੇਦਾਰੀਆਂ 'ਚ ਵੀ ਉਹ ਬੰਦੇ ਨੂੰ ਆਇਡੈਂਟੀਫਾਈ ਕਰਕੇ ਤੇ ਉਹਦੇ ਪਿੱਛੇ ਲੱਗ ਕੇ ਜਾਂ ਉਹਦਾ ਵਿਚਾਰਧਾਰਾ ਦਾ ਜਾਂ ਉਹਦੇ ਨੌਲੇਜ ਦਾ ਜਾਂ ਉਹਦੀ ਜਿਹੜੀ ਸਕਿੱਲ ਦਾ ਫਾਇਦਾ ਲੈਣਾ ਚਾਹੀਦਾ ਹੈ, ਤੇ ਤਾਂ ਕਿ ਜਿਹੜਾ ਸਾਡਾ ਸਮਾਜ ਹੈ ਹੋਰ ਵਧੀਆ ਬਣ ਸਕਦਾ ਹੈ। ਇਹ ਹੁੰਦਾ ਜ਼ਰੂਰ ਹੈ, ਹਰ ਇਨਸਾਨ 'ਚ ਕੁਝ ਨਾ ਕੁਝ ਜਿਹੜੀ ਖੂਬੀ ਹੁੰਦੀ ਹੈ। ਹਰ ਇਨਸਾਨ ਹਰ ਕੰਮ ਨਹੀਂ ਕਰ ਸਕਦਾ ਹੈ, ਕਿਉਂਕਿ ਇਹ ਇੱਕ ਸਪੈਸ਼ਲਟੀ ਹੁੰਦੀ ਹੈ, ਪਰਮਾਤਮਾ ਤੋਂ ਗੋਡ ਗਿਫਟਡ ਹੈ, ਹਰ ਇਨਸਾਨ 'ਚ ਹੁੰਦੀ ਹੈ। ਲੋੜ ਹੈ ਉਸ ਦੇ ਉੱਤੇ ਕੰਮ ਕਰਨ ਦੀ, ਵਰਕ ਕਰਨ ਦੀ, ਤਾਂ ਕਿ ਜਿਹੜਾ ਹੈ ਹੋਰ ਅੱਗੇ ਵਧਿਆ ਜਾਏ, ਨਾ ਕਿ ਆਪਣੇ ਆਪ ਨੂੰ ਜਾਂ ਨਸੀਬਾਂ ਨੂੰ ਕੋਸਣ ਦੀ। ਤੁਸੀਂ ਆਇਡੈਂਟੀਫਾਈ ਕਰੋ, ਹਰ ਚੀਜ਼ ਆਪਣੇ ਵਿੱਚ ਕਰੋ, ਬੱਚਿਆਂ 'ਚ ਕਰੋ, ਆਪਣੇ ਪਰਿਵਾਰ 'ਚ ਕਰੋ। ਤੁਸੀਂ ਡੈਫੀਨੇਟਲੀ ਕੋਈ ਨਾ ਕੋਈ ਤੁਹਾਨੂੰ ਮਿ- ਮਿਲੇਗੀ ਜ਼ਰੂਰ ਜਿਹੜੀ ਰੱਬ ਨੇ ਵਿੱਚ ਐਲੀਮੈਂਟ ਛੱਡਿਆ ਹੈ ਤੁਹਾਡੀ ਜਿਹੜੀ ਹੈ ਰੋਜੀ ਰੋਟੀ ਕਮਾਉਣ ਵਾਸਤੇ, ਤੇ ਉਹਦੇ ਉੱਤੇ ਵਰਕ ਕਰੋ। ਤੁਸੀਂ ਸਮਾਜ ਦੇ ਵਿੱਚ ਗਰੋ ਕਰੋਗੇ, ਅੱਗੇ ਵਧੋਗੇ। ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ। ਵਸਦੇ ਰਹੋ, ਆਬਾਦ ਰਹੋ।